ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਮੇਰੀ ਪਿਆਰੀ ਜੀ ਯੂਟਿਊਬ ਫੈਮਿਲੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਘਰਾਂ ਵਿੱਚ ਜਿਹੜੇ ਤੰਦਰੁਸਤ ਹੋਵੋਗੇ। ਤੇ ਲੋ ਜੀ, ਮਾਰਨਿੰਗ ਤੋਂ ਵਲੌਗ ਸਟਾਰਟ ਕਰ ਰਹੇ ਹਾਂ। ਤੇ ਇੱਥੇ ਜੀ ਅਸੀਂ ਨਾ ਅੱਜ ਨਵਾਂ ਪਲਾਂਟ ਲਗਾਇਆ ਸੀਗਾ, ਤੇ ਸਨੈਕ ਪਲਾਂਟ ਕਹਿੰਦੇ ਆ ਜਿਹਨੂੰ, ਉਹ ਦੋ ਹੋਏ ਪਏ ਸੀ ਤੇ ਅਸੀਂ ਸੋਚਿਆ ਨਾ ਇਹਨੂੰ ਪੱਟ ਕੇ ਜਿਹੜਾ ਗਮਲੇ ਦੇ ਵਿੱਚ ਲਾ ਲੈਂਦੇ ਹਾਂ ਤੇ ਚਲੋ ਵਧੀਆ ਗਰੋ ਕਰ ਜੂਗਾ, ਹਨਾ। ਤੇ ਇਸ ਕਰਕੇ ਅਸੀਂ ਇਹਨੂੰ ਗਮਲੇ 'ਚ ਲਾ ਲਿਆ ਸੀਗਾ। ਬਾਹਰੋਂ ਮਿੱਟੀ ਚੱਕ ਲਿਆਂਦੀ ਸੀ ਖੇਤੋਂ। ਘਰ ਦੇ ਨਾਲ ਹੀ ਜਮਾਂ ਇੱਕ ਖੇਤ ਵਿਹਲਾ ਪਿਆ ਆ, ਉੱਥੋਂ ਮਤਲਬ ਕੋਈ ਚੀਜ਼ ਲਗਾਉਣੀ ਹੁੰਦੀ ਹੈ, ਫਿਰ ਉੱਥੋਂ ਮਿੱਟੀ ਜਿਹੜੀ ਲੈ ਆਉਂਦੇ ਹੁੰਦੇ ਆ, ਕਿਉਂਕਿ ਖੇਤ ਦੀ ਮਿੱਟੀ ਵਧੀਆ ਹੁੰਦੀ ਹੈ ਅਤੇ ਜਿਹੜਾ ਵੀ ਆਪਾਂ ਪੌਦਾ ਲਾਉਂਦੇ ਹਾਂ, ਹੈ ਨਾ, ਉਹ ਜਲਦੀ ਗਰੋ ਕਰਦਾ ਆ। ਅਤੇ ਮੋਰਨਿੰਗ ਟਾਈਮ ਉੱਠ ਕੇ ਅਸੀਂ ਸਭ ਤੋਂ ਪਹਿਲਾਂ ਇਹੀ ਕੰਮ ਕਰਦੇ ਹੁੰਦੇ ਹਾਂ, ਜਿਵੇਂ ਕੋਈ ਬੇਲ ਬੂਟਿਆਂ ਦਾ ਕੰਮ ਕਰਨ ਵਾਲਾ ਹੁੰਦਾ, ਕੋਈ ਗੁਡਾਈ ਵਗੈਰਾ ਕਰਨ ਵਾਲੀ ਹੁੰਦੀ ਆ, ਹੈ ਨਾ, ਜਾਂ ਪਾਣੀ ਦੇਣ ਵਾਲਾ ਹੁੰਦਾ। ਉਹ ਮੋਰਨਿੰਗ ਟਾਈਮ ਜਿਹੜਾ ਉੱਠ ਕੇ ਅਸੀਂ ਐਵੇਂ ਦਾ ਕੰਮ ਜਿਹੜਾ ਕਰਦੇ ਹੁੰਦੇ ਹਾਂ, ਕਿਉਂਕਿ ਉਸ ਟਾਈਮ ਨਾ ਕਿ ਅਸੀਂ ਫਰੀ ਹੁੰਦੇ ਹਾਂ, ਫਿਰ ਸਾਨੂੰ ਐਂ ਹੁੰਦਾ ਵੀ ਇੱਕ ਵਾਰੀ ਨਿਮਰਤ ਨੂੰ ਤੋਰ ਦਿੰਦੇ ਹਾਂ, ਉਸ ਤੋਂ ਬਾਅਦ ਜਿਹੜਾ ਆਪਣਾ ਕੰਮ ਜਿਹੜਾ ਆਰਾਮ ਨਾਲ ਕਰਦੇ ਰਹੀਏ, ਵੀ ਨਿਮਰਤ ਨੂੰ ਤਿਆਰ ਕਰਕੇ ਜਿਹੜਾ ਸਕੂਲ ਭੇਜ ਦਈਏ। ਇੱਥੇ ਜੀ ਨਿਮਰਤ ਨੂੰ ਸਕੂਲ ਛੱਡ ਆਏ ਸੀ, ਉਸ ਤੋਂ ਬਾਅਦ ਆਪ ਨਹਾਉਣ ਚਲੇ ਗਏ ਸੀ ਹਸਬੈਂਡ ਜੀ, ਅਤੇ ਮੈਂ ਨਾ ਉਹਨਾਂ ਦੀ ਡਰੈਸ, ਸੋਰੀ ਡਰੈਸ ਕਹਿੰਦੀ ਹਾਂ, ਡਰੈਸ ਹੀ ਯਾਦ ਆਉਂਦੀ ਆ ਨਿਮਰਤ ਨੂੰ ਜਦੋਂ ਦੀ ਸਕੂਲ ਭੇਜਣ ਲੱਗੀ ਹਾਂ। ਹੁਣ ਡਰੈਸ ਹੀ ਮੇਰੇ ਦਿਮਾਗ 'ਚ ਰਹਿੰਦੀ ਹੈ ਵੀ ਡਰੈਸ ਨੂੰ ਧੋ ਲਓ, ਪ੍ਰੈਸ ਕਰ ਲਓ, ਧੋ ਲਓ, ਪ੍ਰੈਸ ਕਰ ਲਓ, ਬਸ। ਅਤੇ ਇੱਥੇ ਮੈਂ ਨਿਮਰਤ ਦੇ ਪਾਪਾ ਦੀ ਮਤਲਬ ਪ੍ਰੈਸ ਕਰਕੇ ਸ਼ਰਟ ਰੱਖ ਦਿੱਤੀ ਸੀ। ਮੈਂ ਕਿਹਾ ਜਿੰਨਾ ਚਿਰ ਉਹ ਨਹਾਉਂਦੇ ਆ ਵੀ ਮੈਂ ਉਹਨਾਂ ਦੀ ਜਿਹੜੀ ਕਮੀਜ਼ ਆ, ਸ਼ਰਟ ਆ, ਉਹਨੂੰ ਜਿਹੜਾ ਪ੍ਰੈਸ ਕਰ ਦਿੰਦੀ ਹਾਂ। ਅਤੇ ਅੱਜ ਜੀ ਆਪਾਂ ਬਹੁਤ ਸਾਰਾ ਕੰਮ ਕਰਨਾ ਆ। ਅੱਜ ਆਪਾਂ ਸਾਰੇ ਕੱਪੜੇ ਧੋਣੇ ਆ, ਸਾਰੇ ਮਤਲਬ ਜਿਹੜੇ ਆਪਣਾ ਗੱਦਾ ਆ, ਹੈ ਨਾ, ਉੱਪਰ ਜਿਹੜਾ ਮੈਟਰ ਵਿਛਾ ਰੱਖਿਆ ਉਹ ਵੀ ਧੋਣਾ ਆ, ਅਤੇ ਗੱਦਿਆਂ ਦੇ ਜਿਹੜੇ ਕਵਰ ਆ ਉਹ ਵੀ ਧੋਣੇ ਆ, ਅਤੇ ਜਿਹੜੀ ਬੈੱਡ ਸ਼ੀਟਾਂ ਨੇ ਉਹ ਵੀ ਸਾਰੀਆਂ ਅੱਜ ਧੋਣੀਆਂ ਨੇ। ਇਸ ਕਰਕੇ ਮਸ਼ੀਨ ਲਗਾ ਲਈ ਸੀ। ਅਤੇ ਮਸ਼ੀਨ ਤਾਂ ਲਗਾ ਲਈ ਸੀ, ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਅਤੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤਾਂ ਪਲੀਜ਼ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਅਤੇ ਇੱਥੇ ਜੀ ਮੈਂ ਸਾਰੇ ਕੱਪੜੇ ਜਿਹੜੇ ਮਸ਼ੀਨ ਦੇ ਵਿੱਚ ਪਾ ਦਿੱਤੇ ਸੀ, ਨਾਲ ਦੀ ਨਾਲ ਮੈਂ ਆਪਣਾ ਹੋਰ ਕੰਮ ਵੀ ਜਿਹੜਾ ਕਰਨਾ ਸਟਾਰਟ ਕਰ ਦਿੱਤਾ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਮਸ਼ੀਨ ਲਾ ਕੇ ਮੈਂ ਆਪਣਾ ਸਾਫ਼ ਸਫਾਈ ਦਾ ਕੰਮ ਵੀ ਜਿਹੜਾ ਨਾਲ ਹੀ ਜਿਹੜਾ ਕਰਦੀ ਹੁੰਦੀ ਹਾਂ। ਵੈਸੇ ਤਾਂ ਜੀ ਮੈਂ ਆਪਣਾ ਧੁੱਪ ਵਾਲਾ ਕੰਮ ਜਿਹੜਾ ਪਹਿਲਾਂ ਹੀ ਨਿਬੇੜ ਲੈਂਦੀ ਹੁੰਦੀ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਵੇਂ ਕਿ ਬਾਹਰ ਝਾੜੂ ਲਾਉਣਾ ਅਤੇ ਕੱਪੜੇ ਧੋਣੇ। ਪਰ ਅੱਜ ਨਾ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ ਸੀ। ਉਹ ਲੇਟ ਤਾਂ ਹੋ ਗਈ ਸੀ ਕਿਉਂਕਿ ਨਾ ਮੈਨੂੰ ਅੱਜ ਮੈਨੂੰ ਐ ਨਹੀਂ ਸੀਗਾ ਵੀ ਮੈਂ ਕੱਪੜੇ ਧੋਣੇ ਆ, ਉਹ ਤਾਂ ਮੈਂ ਐਟ ਅ ਟਾਈਮ ਜਿਹੜਾ ਮੇਰੀ ਸਲਾਹ ਬਣੀ ਵੀ ਮੈਂ ਅੱਜ ਚੱਲ ਆਹ ਵਾਲੇ ਕੱਪੜੇ ਧੋ ਲੈਂਦੀ ਹਾਂ।
ਨਹੀਂ ਤਾਂ ਜੇ ਪਹਿਲਾਂ ਇੱਕ ਦਿਨ ਪਹਿਲਾਂ ਮੈਂ ਸੋਚਦੀ ਹੁੰਦੀ ਹਾਂ ਨਾ ਵੀ ਮੈਂ ਸਵੇਰ ਨੂੰ ਆਹ ਵਾਲੇ ਕੰਮ ਕਰਨੇ ਆ, ਫਿਰ ਮੈਂ ਸਵੇਰੇ ਉੱਠਦਿਆਂ ਹੀ ਜਿਹੜਾ ਆਪਣੇ ਕੰਮ 'ਤੇ ਲੱਗ ਜਾਂਦੀ ਹੁੰਦੀ ਹਾਂ। ਅਤੇ ਅੱਜ ਤਾਂ ਬਸ ਮੈਂ ਇੱਕੋ ਦਮ ਹੀ ਮੇਰੀ ਸਲਾਹ ਬਣੀ ਵੀ ਚੱਲ ਮੈਂ ਧੋ ਹੀ ਲੈਂਦੀ ਹਾਂ, ਕਾਫੀ ਦਿਨ ਹੋ ਗਏ ਵੀ ਮੈਂ ਜਿਹੜੇ ਗੱਦਿਆਂ ਦੇ ਕਵਰ ਧੋਤੇ ਨਹੀਂ ਸੀਗੇ। ਅਤੇ ਮੈਂ ਸੋਚਿਆ ਵੀ ਚਲੋ ਅੱਗੇ ਅੱਗੇ ਗਰਮੀ ਬਹੁਤ ਜ਼ਿਆਦਾ ਵੱਧ ਜਾਣੀ ਆ, ਫਿਰ ਧੋਤੇ ਨਹੀਂ ਜਾਣੇ ਹੈਗੇ, ਵੀ ਚੱਲ ਲੱਗੇ ਹੱਥ ਇਹਨਾਂ ਨੂੰ ਅੱਜ ਧੋ ਹੀ ਦਿੰਦੀ ਹਾਂ। ਅਤੇ ਇੱਥੇ ਜੀ ਮੈਂ ਗੱਦਿਆਂ ਨੂੰ ਵੀ ਬਾਹਰ ਧੁੱਪ ਲਵਾ ਲੂੰਗੀ ਥੋੜ੍ਹੀ ਦੇਰ ਵਾਸਤੇ, ਜਿੰਨਾ ਚਿਰ ਆਪਣੇ ਗੱਦਿਆਂ ਦੇ ਕਵਰ ਆਪਾਂ ਧੋਂਦੇ ਹਾਂ। ਅਤੇ ਮੈਂ ਸੋਚਿਆ ਚਲੋ ਗੱਦਿਆਂ ਨੂੰ ਵੀ ਧੁੱਪ ਲਵਾ ਕੇ ਜਿਹੜਾ ਅੰਦਰ ਰੱਖ ਦੂੰਗੀ, ਓਨਾ ਚਿਰ ਮੈਂ ਜਿਹੜੇ ਆਪਣੇ ਕੱਪੜੇ ਧੋ ਲੈਂਦੀ ਹਾਂ। ਲੋ ਜੀ, ਕੱਪੜੇ ਮੈਂ ਇੱਥੇ ਮਸ਼ੀਨ ਵਿੱਚ ਪਾ ਦਿੱਤੇ ਸੀ, ਨਾਲ ਦੀ ਨਾਲ ਆਪਣੇ ਕੱਪੜੇ ਧੋਤੇ ਜਾ ਰਹੇ ਆ ਅਤੇ ਨਾਲ ਦੀ ਨਾਲ ਜਿਹੜੀ ਆਪਾਂ ਆਪਣੀ ਸਾਫ਼ ਸਫਾਈ ਦਾ ਕੰਮ ਜਿਹੜਾ ਸ਼ੁਰੂ ਕਰਦੇ ਹਾਂ। ਅਤੇ ਇੱਥੇ ਮੈਂ ਬੈੱਡ ਨੂੰ ਝਾੜ ਰਹੀ ਸੀ ਅਤੇ ਅੱਜ ਨਾ ਸਾਰੇ ਕੱਪੜੇ ਤਾਂ ਆਪਾਂ ਧੋ ਹੀ ਰਹੇ ਸੀ, ਹੈ ਨਾ, ਅਤੇ ਮੇਰੇ ਨਾ ਸਿਰਹਾਣੇ ਵੀ ਬਹੁਤ ਜ਼ਿਆਦਾ ਗੰਦੇ ਹੋਏ ਪਏ ਆ। ਕਿੰਨੇ ਦਿਨਾਂ ਦੀ ਸੋਚ ਰਹੀ ਸੀ ਵੀ ਚਲੋ ਮੈਂ ਇਹਨਾਂ ਨੂੰ ਵੀ ਧੋਊਂਗੀ ਅਤੇ ਅੱਜ ਮੈਂ ਇਹਨਾਂ ਨੂੰ ਧੋਊਂਗੀ। ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਕਿ ਕਿੱਦਾਂ ਧੋਊਂਗੀ ਇਹਨਾਂ ਨੂੰ। ਵੀ ਕਈ ਵਾਰ ਐਂ ਹੁੰਦਾ ਨਾ, ਜਿਹੜੇ ਆਪਣੇ ਸਿਰਹਾਣਿਆਂ ਦੀ ਰੂੰ ਹੁੰਦੀ ਆ, ਹੈ ਨਾ, ਉਹ ਟੁੱਟ ਜਾਂਦੀ ਆ ਅਤੇ ਬੜੇ ਭੈੜੇ ਲੱਗਦੇ ਆ ਵੇਖਣ 'ਚ ਨਾ, ਪਤਲੇ ਜਿਹੇ ਹੋ ਜਾਂਦੇ ਆ, ਥਾਂ ਥਾਂ ਤੋਂ ਜਿਹੜੇ ਸਿਰਹਾਣੇ ਟੁੱਟ ਜਾਂਦੇ ਆ। ਅਤੇ ਅੱਜ ਉਹ ਵੀ ਆਪਾਂ ਠੀਕ ਕਰਾਂਗੇ, ਨਾਲੇ ਲੱਗੇ ਹੱਥ ਜਿਹੜੇ ਆਪਣੇ ਸਿਰਹਾਣੇ ਆ ਉਹ ਵੀ ਧੋਤੇ ਜਾਣਗੇ, ਹੈ ਨਾ, ਰੂੰ ਵੀ ਜਿਹੜੀ ਸਾਫ਼ ਹੋ ਜੂਗੀ ਅੰਦਰੋਂ। ਅਤੇ ਲੋ ਜੀ, ਸਿਰਹਾਣਿਆਂ ਦੇ ਕਵਰ ਦੇ ਸਮੇਤ ਜਿਹੜਾ ਮੈਂ ਮਸ਼ੀਨ ਦੇ ਵਿੱਚ ਪਾਤਾ ਸਿਰਹਾਣਾ, ਉਹਦੇ ਸਿਰਹਾਣੇ ਪਾ ਦਿੱਤੇ ਆ ਅਤੇ ਥੋੜ੍ਹਾ ਜਿਹਾ ਸਰਫ ਸਰਫ ਹੋਰ ਪਾ ਦੂੰਗੀ ਇਹਦੇ ਵਿੱਚ। ਅਤੇ ਲੋ ਜੀ, ਇਹਨੂੰ ਤਿੰਨ ਚਾਰ ਗੇੜੇ ਦਵਾ ਕੇ ਹੱਥ ਨਾਲ ਦੱਬ ਦੱਬ ਕੇ ਇਹਦੀ ਮੈਲ ਜਿਹੜੀ ਕੱਢਾਂਗੇ ਆਪਾਂ। ਕਈ ਵਾਰ ਐਂ ਹੁੰਦਾ ਜੀ, ਆਪਾਂ ਨਾ ਭਿਉਂ ਜਿਹੜੀ ਰੂੰ ਹੁੰਦੀ ਆ, ਹੈ ਨਾ, ਉਹਨੂੰ ਭਿਉਣਾ ਜਿਹੜਾ ਔਖਾ ਲੱਗਦਾ ਆ, ਹੈ ਨਾ। ਆਪਾਂ ਘਰ ਵਿੱਚ ਹੀ ਰੂੰ ਨੂੰ ਨਵੀਂ ਵਰਗੀ ਕਰ ਸਕਦੇ ਹਾਂ ਇਸ ਤਰੀਕੇ ਨਾਲ। ਅਤੇ ਮੈਂ ਨਾ ਕਈ ਵਾਰ ਜਿਹੜਾ ਆਪਣੇ ਸਿਰਹਾਣੇ ਆ ਇਸੇ ਤਰੀਕੇ ਨਾਲ ਜਿਹੜੇ ਧੋਤੇ ਆ ਅਤੇ ਬਿਲਕੁਲ ਨਵੇਂ ਵਰਗੇ ਹੋ ਜਾਂਦੇ ਆ। ਅੱਗੇ ਅੱਗੇ ਤੁਸੀਂ ਵੇਖਦੇ ਜਾਇਓ। ਅਤੇ ਹੁਣ ਜੀ ਮੈਂ ਇਹਨੂੰ ਧੋ ਦੂੰਗੀ ਚੰਗੀ ਤਰ੍ਹਾਂ, ਉਸ ਤੋਂ ਬਾਅਦ ਜਦੋਂ ਧੋਤੀ ਗਈ ਫਿਰ ਜਿਹੜੇ ਨਿਚੋੜਨ ਵਾਲੇ ਵਿੱਚ ਇਹਨੂੰ ਨਿਚੋੜ ਦੂੰਗੀ। ਅੱਗੇ ਦਾ ਪ੍ਰੋਸੀਜਰ ਤੁਹਾਨੂੰ ਫੇਰ ਦੱਸਦੀ ਹਾਂ ਮੈਂ ਜੀ, ਉਦੋਂ ਤੱਕ ਤੁਸੀਂ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ। ਲੋ ਜੀ, ਇੱਥੇ ਤਿੰਨ ਚਾਰ ਗੇੜੇ ਜਿਹੜੇ ਆ ਗਏ ਸੀ। ਉਸ ਤੋਂ ਬਾਅਦ ਜੀ ਮੈਂ ਸਿਰਹਾਣਾ ਕੱਢ ਕੇ ਚੰਗੀ ਤਰ੍ਹਾਂ ਪਾਣੀ ਵਿੱਚ ਖੰਗਾਲ ਲਿਆ। ਉਸ ਤੋਂ ਬਾਅਦ ਸੁੱਕਣ ਵਾਲੀ ਸਾਈਡ ਜਿਹੜਾ ਮੈਂ ਇਹਨੂੰ ਪਾ ਦਿੱਤਾ ਆ। ਹੁਣ ਸੁੱਕ ਜਾਣਗੇ, ਉਸ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਸੁੱਕਣੇ ਪਾਵਾਂਗੇ। ਅਤੇ ਇੱਥੇ ਜੀ ਮੈਂ ਕੱਪੜਾ ਵਿਛਾ ਦਿੱਤਾ ਸੀਗਾ ਕੋਈ, ਅਤੇ ਹੁਣ ਮੈਂ ਕੱਢ ਕੇ ਲਿਆਉਂਦੀ ਹਾਂ ਸਿਰਹਾਣੇ ਜਿਹੜੇ ਮੈਂ ਸੁਕਾ ਦਿੱਤੇ ਸੀਗੇ। ਅਤੇ ਹੁਣ ਮੈਂ ਮਸ਼ੀਨ ਵਿੱਚ ਸੁਕਾ ਲਏ ਸੀ, ਤਾਂ ਹੁਣ ਇਹਨੂੰ ਖੋਲ੍ਹ ਕੇ ਜੀ ਇਹਦੀ ਸਾਰੀ ਜਿਹੜੀ ਰੂੰ ਹੈ ਨਾ ਉਹਨੂੰ ਖਿਲਾਰ ਦੂੰਗੀ, ਉਹਨੂੰ ਧੁੱਪ ਵਿੱਚ ਜਿਹੜੀ ਸੁੱਕਣੀ ਪਾ ਦੂੰਗੀ।
ਅਤੇ ਹੱਥਾਂ ਨਾਲ ਨਾ ਥੋੜ੍ਹੇ ਥੋੜ੍ਹੇ ਕਰਕੇ ਐਵੇਂ ਮਤਲਬ ਖੋਲ੍ਹ ਦੂੰਗੀ ਇਹਨੂੰ, ਜਿਵੇਂ ਨਾਲ ਜੁੜੀ ਹੋਈ ਹੈ ਨਾ ਰੂੰ, ਉਹਨੂੰ ਐਵੇਂ ਹੱਥਾਂ ਨਾਲ ਜਿਹੜੇ ਖੋਲ੍ਹ ਦਾਂਗੇ। ਕਾਫੀ ਜ਼ਿਆਦਾ ਜਿਹੜੀ ਰੂੰ ਸੀ ਨਾ, ਉਹ ਜੁੜੀ ਹੋਈ ਆ, ਇਕੱਠੀ ਹੋਈ ਸੀ, ਤਾਂ ਹੀ ਕਰਕੇ ਜਿਹੜੇ ਨਾ ਸਿਰਹਾਣੇ ਸਾਰੇ ਟੁੱਟੇ ਹੋਏ ਸੀਗੇ। ਅਤੇ ਅੱਜ ਮੈਂ ਫਿਰ ਸੋਚ ਹੀ ਲਿਆ, ਚਲੋ ਇਹਨਾਂ ਨੂੰ ਮੈਂ ਧੋਊਂਗੀ, ਨਾਲੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਇਹ ਚੀਜ਼ਾਂ ਨਾ ਸ਼ੇਅਰ ਕਰਨੀਆਂ ਜ਼ਰੂਰੀ ਹੁੰਦੀਆਂ, ਤਾਂ ਕਿ ਕਈ ਵਾਰ ਨਾ ਕਿਸੇ ਨੂੰ ਨਹੀਂ ਆਈਡੀਆ ਹੁੰਦਾ ਅਤੇ ਉਹ ਘਰ ਵਿੱਚ ਵੀ ਫਿਰ ਆਪਾਂ ਇਹ ਚੀਜ਼ਾਂ ਦੇਖ ਕੇ ਹੈ ਨਾ ਆਪ ਵੀ ਜਿਹੜਾ ਟਰਾਈ ਕਰ ਸਕਦੇ ਹਾਂ। ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ ਕਾਫੀ ਵਾਰੀ ਜਿਹੜੀ ਇਸ ਤਰੀਕੇ ਨਾਲ ਜਿਹੜੇ ਆਪਣੇ ਸਿਰਹਾਣੇ ਆ ਨਵੇਂ ਵਰਗੇ ਕਰ ਦਿੱਤੇ ਆ, ਅਤੇ ਥੋੜ੍ਹੇ ਦਿਨਾਂ ਬਾਅਦ ਫੇਰ ਚਲੋ ਹੋ ਜਾਂਦੇ, ਉਹ ਤਾਂ ਦੂਜੇ ਵੀ ਹੋ ਜਾਂਦੇ ਜਿਹੜੇ ਆਪਾਂ ਬਾਹਰੋਂ ਕਰਾਉਂਦੇ ਹਾਂ ਹੈ ਨਾ। ਅਤੇ ਇਹ ਆਪਾਂ ਘਰ ਵਿੱਚ ਵੀ ਵਧੀਆ ਤਰੀਕੇ ਨਾਲ ਜਿਹੜੇ ਬਣਾ ਸਕਦੇ ਆ ਇੱਦਾਂ। ਅਤੇ ਲਓ ਜੀ, ਹੌਲੀ ਹੌਲੀ ਕਰਕੇ ਨਾ ਮੈਂ ਸਾਰੇ ਹੀ ਮਤਲਬ ਐਵੇਂ ਤੋੜ ਤੋੜ ਕੇ ਪਤਲੇ ਪਤਲੇ ਕਰਕੇ ਨਾ ਐਵੇਂ ਖਿਲਾਰ ਦਿੱਤੀ ਸੀ ਰੂੰ, ਅਤੇ ਹੁਣ ਇਹਨਾਂ ਨੂੰ ਧੁੱਪ ਲੱਗਣ ਵਾਸਤੇ ਜਿਹੜਾ ਛੱਡ ਦੂੰਗੀ ਖੋਲ੍ਹ ਖੋਲ੍ਹ ਕੇ। ਕਾਫੀ ਜ਼ਿਆਦਾ ਜੁੜੀ ਹੋਈ ਸੀ, ਐਵੇਂ ਖਿੱਚ ਖਿੱਚ ਕੇ ਨਾ ਰੂੰ ਜਿਹੜੀ ਫਰੋਲਣੀ ਪਈ। ਲੋ ਜੀ, ਇੱਥੇ ਮੈਂ ਰੂਮ ਝਾੜ ਕੇ ਆਈ ਹਾਂ। ਮੈਨੂੰ ਨਾ ਐਵੇਂ ਸੀਗਾ ਵੀ ਗੱਦੇ ਵਗੈਰਾ ਚੱਕੇ ਹੋਏ ਆ ਅੱਜ ਹੈ ਨਾ, ਕਿਉਂਕਿ ਨਾ ਹਰੇਕ ਚੀਜ਼ ਦਾ ਲਾਹਾ ਹੋ ਜਾਂਦਾ ਵੀ ਚਲੋ ਅੱਜ ਆਪਾਂ ਇਹ ਕੀਤਾ ਅਤੇ ਆਪਾਂ ਉਹ ਵੀ ਕੰਮ ਕਰ ਹੀ ਲੈਂਦੇ ਹਾਂ। ਅਤੇ ਮੈਨੂੰ ਐਂ ਸੀ ਵੀ ਗੱਦੇ ਵਗੈਰਾ ਚੱਕੇ ਹੋਏ ਆ, ਲੱਗੇ ਹੱਥ ਕ ਪੱਖਾ ਵਗੈਰਾ ਵੀ ਜਿਹੜਾ ਮੈਂ ਸਾਫ਼ ਕਰ ਲੈਂਦੀ ਹਾਂ, ਅਤੇ ਫਿਰ ਜਿਹੜਾ ਸਾਫ਼ ਕਰਨਾ ਨਾ ਆਸਾਨ ਹੋ ਜਾਊਗਾ। ਅਤੇ ਦੀਵਾਰ 'ਤੇ ਵੀ ਜਿਹੜਾ ਮੈਂ ਮਾਰ ਦਿੱਤਾ ਸੀਗਾ। ਅਤੇ ਹੁਣ ਜੀ ਰੂਮ ਦੀ ਸਫਾਈ ਕਰਨ ਤੋਂ ਬਾਅਦ ਮੈਂ ਆ ਗਈ ਸੀ ਬਾਹਰ, ਕਿਉਂਕਿ ਮੈਂ ਕੱਪੜੇ ਸੁੱਕਣੇ ਪਾਉਣ ਵਾਸਤੇ ਮਸ਼ੀਨ ਵਿੱਚ ਪਾ ਕੇ ਗਈ ਸੀਗੀ, ਅਤੇ ਹੁਣ ਉਹ ਸੁੱਕ ਚੁੱਕੇ ਆ ਅਤੇ ਮੈਂ ਇਹਨਾਂ ਨੂੰ ਪਾ ਰਹੀ ਸੀ ਤਾਰ ਦੇ ਉੱਤੇ। ਅਤੇ ਇੱਥੇ ਜੀ ਆਪਣੇ ਗੱਦੇ ਵਗੈਰਾ ਨੂੰ ਧੁੱਪ ਲੱਗ ਗਈ ਸੀ, ਉਹਨਾਂ ਨੂੰ ਵੀ ਚੱਕ ਕੇ ਜਿਹੜਾ ਮੈਂ ਹੁਣ ਅੰਦਰ ਰੱਖ ਦਿੱਤੇ ਸੀਗੇ, ਕਿਉਂਕਿ ਨਾ ਧੁੱਪ ਇੰਨੀ ਤੇਜ਼ ਹੁੰਦੀ ਹੈ ਨਾ ਵੀ ਮਤਲਬ ਹਰੇਕ ਚੀਜ਼ ਆ ਜਿਹੜੀ ਮੱਚਣ ਲੱਗ ਜਾਂਦੀ ਹੈ ਜਦੋਂ ਆਪਾਂ ਜ਼ਿਆਦਾ ਦੇਰ ਧੁੱਪ ਵਿੱਚ ਰੱਖ ਦਿੰਦੇ ਹਾਂ ਨਾ, ਉਹ ਜ਼ਿਆਦਾ ਐਂ ਗਰਮ ਹੋ ਜਾਂਦੀ ਹੈ ਪੂਰੀ। ਇਸ ਕਰਕੇ ਮੈਂ ਇਹਨੂੰ ਥੋੜ੍ਹੀ ਜਿਹੀ ਧੁੱਪ ਲਵਾ ਕੇ ਜਿਹੜਾ ਅੰਦਰ ਰੱਖ ਦਿੱਤਾ ਸੀਗਾ। ਅਤੇ ਉਸ ਤੋਂ ਬਾਅਦ ਆ ਗਈ ਸੀ ਜੀ ਮੈਂ ਕਿਚਨ ਦੇ ਵਿੱਚ। ਕਿਚਨ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਫਿਰ ਜੀ ਅੱਜ ਮੇਰੇ ਕੱਪੜਿਆਂ ਦਾ ਕੰਮ ਬਾਹਲਾ ਸੀਗਾ, ਇਸ ਕਰਕੇ ਮੈਂ ਫਟਾਫਟ ਆਪਣਾ ਕੰਮ ਨਿਬੇੜ ਰਹੀ ਸੀਗੀ। ਮੈਨੂੰ ਐਂ ਸੀ ਵੀ ਮੈਂ ਆਪਣਾ ਕੰਮ ਆ ਜਿਹੜਾ ਛੇਤੀ ਨਿਬੇੜ ਲਾਂ, ਕਿਉਂਕਿ ਮੈਂ ਕਾਫੀ ਜ਼ਿ ਕਾਫੀ ਜ਼ਿਆਦਾ ਜਿਹੜਾ ਖਿਲਾਰਾ ਪਾਇਆ ਹੋਇਆ ਸੀਗਾ। ਅਤੇ ਇੱਥੇ ਜੀ ਆਪਾਂ ਦੀਵਾਨ 'ਤੇ ਵੀ ਅੱਜ ਬੈੱਡ ਸ਼ੀਟ ਦੂਸਰੀ ਵਿਛਾ ਦਿੱਤੀ ਹੈ, ਕਿਉਂਕਿ ਨਾ ਜਿਹੜੀਆਂ ਦੂਸਰੀਆਂ ਬੈੱਡ ਸ਼ੀਟਾਂ ਸੀ ਨਾ ਉਹ ਜ਼ਿਆਦਾ ਇਕੱਠੀ ਹੋ ਜਾਂਦੀਆਂ ਨੇ, ਅਤੇ ਮਤਲਬ ਮਾੜਾ ਜਿਹਾ ਕੋਈ ਬੈਠਦਾ ਨਾ ਉਹ ਨਾਲ ਦੀ ਨਾਲ ਜਿਹੜੀਆਂ ਇਕੱਠੀਆਂ ਹੋ ਜਾਂਦੀਆਂ ਨੇ। ਇਸ ਕਰਕੇ ਮੈਂ ਇਹਦੇ 'ਤੇ ਜਿਹੜੀ ਕੋਟਨ ਦੀ ਚਾਦਰ ਵਿਛਾ ਦਿੱਤੀ ਆ। ਇਹ ਵੀ ਐਂ ਵੀ ਇੱਕ ਜਗ੍ਹਾ 'ਤੇ ਜਿਹੜੀ ਜੰਮ ਜਾਂਦੀ ਆ।
ਅਤੇ ਇੰਨੀ ਜ਼ਿਆਦਾ ਜਿਹੜੀ ਇਕੱਠੀ ਹੁੰਦੀ ਨਹੀਂ ਹੈਗੀ। ਅਤੇ ਵੈਸੇ ਵੀ ਬੜੀ ਸੋਹਣੀ ਲੱਗ ਰਹੀ ਹੈ ਦੀਵਾਨ 'ਤੇ। ਔਰ ਉਹ ਨਾ ਅੰਦਰ ਵਾਲਾ ਬੈੱਡ ਥੋੜ੍ਹਾ ਜਿਹਾ ਵੱਡਾ ਆ, ਉਹਦੇ 'ਤੇ ਛੋਟੀ ਪੈ ਜਾਂਦੀ ਹੈ ਅਤੇ ਦੀਵਾਨ ਦੀਵਾਨ 'ਤੇ ਇਹਦਾ ਸਾਈਜ਼ ਬਿਲਕੁਲ ਸੈੱਟ ਆ। ਅਤੇ ਵੇਖੋ ਦੇਖਣ 'ਚ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ।
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਮੇਰੀ ਪਿਆਰੀ ਜੀ YouTube family. ਤੇ ਲੋ ਜੀ, ਅੱਜ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸਾਰੇ ਕੱਪੜਿਆਂ ਦਾ ਕੰਮ ਕਰਿਆ ਸੀਗਾ, ਗੱਦੇ ਵਗੈਰਾ ਅੱਜ ਧੁੱਪ ਲਵਾਈ ਸੀਗੀ ਤੇ ਇਹਦੇ ਕਵਰ ਵਗੈਰਾ ਵੀ ਸਾਰੇ ਸਾਫ਼ ਕੀਤੇ ਆ ਤੇ ਹੁਣ ਸਾਰੇ ਸੁੱਕ ਗਏ ਆ ਤੇ ਹੁਣ ਆਪਾਂ ਉਹਨਾਂ ਨੂੰ ਵਾਪਸ ਜਿਹੜੇ ਚੜਾ ਦਾਂਗੇ। ਤੇ ਹੁਣ ਮੈਂ ਨਹਾ ਕੇ ਵੀ ਆ ਗਈ ਸੀ ਔਰ ਨਾ ਨਿਮਰਤ ਦੇ ਆਉਣ ਦਾ ਜਿਹੜਾ ਟਾਈਮ ਹੋ ਚੁੱਕਿਆ ਤੇ ਮੈਨੂੰ ਐਂ ਆ ਵੀ ਉਹਦੇ ਆਉਣ ਤੋਂ ਪਹਿਲਾਂ ਜਿਹੜਾ ਮੈਂ ਆਪਦਾ ਕੰਮ ਜਿਹੜਾ ਛੇਤੀ ਨਿਬੇੜ ਲਵਾਂ, ਕਿਉਂਕਿ ਉਸ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਬੱਚੇ ਕਰਨ ਹੀ ਨਹੀਂ ਦਿੰਦੇ ਹੈਗੇ। ਇਸ ਕਰਕੇ ਅੱਜ ਜਿਹੜੇ ਸਿਰਹਾਣੇ ਸੀਗੇ ਉਹ ਵੀ ਮੈਂ ਅੱਜ ਧੋ ਦਿੱਤੇ ਸੀਗੇ ਤੇ ਬਾਹਰ ਧੁੱਪ ਲਵਾ ਰਹੀ ਹਾਂ ਉਹਨਾਂ ਨੂੰ ਮੈਂ। ਜਦੋਂ ਚੰਗੀ ਤਰ੍ਹਾਂ ਉਹਨੂੰ ਧੁੱਪ ਲੱਗ ਗਈ ਹੈ ਨਾ, ਸੁੱਕ ਗਏ, ਫਿਰ ਮੈਂ ਦੁਬਾਰਾ ਤੋਂ ਜਿਹੜਾ ਸਿਰਹਾਣਿਆਂ ਦੇ ਵਿੱਚ ਉਹਨੂੰ ਭਰ ਦੂੰਗੀ, ਫਿਰ ਆਪਣੇ ਜਿਹੜੇ ਸਿਰਹਾਣੇ ਆ ਦੁਬਾਰਾ ਤੋਂ ਜਿਹੜੇ ਨਵੇਂ ਵਰਗੇ ਬਣ ਜਾਣਗੇ। ਇਹ ਦੇਖੋ, ਆਹ ਵਾਲਾ ਤਰੀਕਾ ਵੀ ਬਹੁਤ ਵਧੀਆ, ਕਿਉਂਕਿ ਕਈ ਵਾਰ ਆਪਣੇ ਤੋਂ ਨਹੀਂ ਭਰਵਾਉਣ ਵਾਸਤੇ ਜਾਇਆ ਜਾਂਦਾ ਹੈ ਨਾ, ਅਤੇ ਆਪਾਂ ਇਸ ਤਰੀਕੇ ਨਾਲ ਵੀ ਘਰ ਵਿੱਚ ਧੋ ਕੇ ਚੰਗੀ ਤਰ੍ਹਾਂ ਹੈ ਨਾ ਅਤੇ ਆਪਣੇ ਸਿਰਹਾਣਿਆਂ ਨੂੰ ਨਵਾਂ ਜਿਹੜਾ ਬਣਾ ਸਕਦੇ ਹਾਂ। ਅਤੇ ਲਓ ਜੀ, ਹੁਣ ਫਟਾਫਟ ਜਿਹੜਾ ਸਾਰਾ ਸਮਾਨ ਸੁੱਕ ਚੁੱਕਿਆ, ਜਿਹੜੇ ਕੱਪੜੇ ਆਪਣੇ ਸੁੱਕ ਚੁੱਕੇ ਆ, ਉਹ ਸਾਰਿਆਂ ਨੂੰ ਮੈਂ ਗੱਦੇ ਚੜਾਉਂਦੀ।
ਲੋ ਜੀ, ਇੱਥੇ ਜਿਹੜੇ ਆਪਣੇ ਕੱਪੜੇ ਸੁੱਕਣੇ ਪਾਏ ਸੀ ਉਹ ਵੀ ਸੁੱਕ ਗਏ ਸੀ, ਕਿਉਂਕਿ ਨਾ ਹੁਣ ਗਰਮੀ ਇੰਨੀ ਜ਼ਿਆਦਾ ਹੁੰਦੀ ਆ, ਮਸ਼ੀਨ 'ਚ ਨਿਚੋੜਨ ਤੋਂ ਬਾਅਦ ਕੱਪੜੇ ਜਿਹੜੇ ਦਸ ਮਿੰਟ ਬਾਅਦ ਜਿਹੜੇ ਸੁੱਕ ਜਾਂਦੇ ਆ। ਇਸ ਕਰਕੇ ਨਾ ਉਸ ਤੋਂ ਬਾਅਦ ਤਾਂ ਕੱਪੜੇ ਜਿਹੜੇ ਮੱਚਣ ਲੱਗ ਜਾਂਦੇ ਆ। ਇਸ ਕਰਕੇ ਮੈਂ ਇਹਨਾਂ ਨੂੰ ਫਟਾਫਟ ਜਿਹੜੇ ਉਤਾਰ ਲਏ ਸੀਗੇ ਅਤੇ ਥੋੜ੍ਹੇ ਕੱਪੜੇ ਜਿਹੜੇ ਸੀਗੇ ਗਿੱਲੇ ਸੀਗੇ, ਉਹ ਜਿਹੜੇ ਮੈਂ ਹੁਣੇ ਹੀ ਪਾਏ ਸੀਗੇ, ਉਹ ਮੈਂ ਛੱਡ ਦਿੱਤੇ ਸੀ। ਬਾਕੀ ਸਾਰੇ ਕੱਪੜੇ ਜਿਹੜੇ ਮੈਂ ਉਤਾਰ ਕੇ ਲੈ ਆਈ ਸੀ। ਅਤੇ ਹੁਣ ਜੀ ਮੈਂ ਇੱਥੇ ਪਾਉਣ ਲੱਗੀ ਸੀ ਗੱਦਿਆਂ ਦੇ ਕਵਰ, ਕਿਉਂਕਿ ਮੈਨੂੰ ਐਂ ਸੀ ਮੈਂ ਫਟਾਫਟ ਜਿਹੜਾ ਕੰਮ ਨਿਬੇੜਦਾ। ਪਹਿਲਾਂ ਮੈਂ ਸੋਚ ਰਹੀ ਸੀ ਜਦੋਂ ਨਿਮਰਤ ਨੂੰ ਨਿਮਰਤ ਦੇ ਪਾਪਾ ਛੱਡਣ ਵਾਸਤੇ ਆਉਣਗੇ ਨਾ, ਉਦੋਂ ਉਹਨਾਂ ਦੀ ਹੈਲਪ ਨਾਲ ਜਿਹੜਾ ਮੈਂ ਗੱਦਿਆਂ ਦੇ ਕਵਰ ਚੜ੍ਹਾ ਲੂੰਗੀ। ਬਟ ਮੈਨੂੰ ਤਾਂ ਸਬਰ ਹੁੰਦਾ ਹੀ ਨਹੀਂ ਹੈਗਾ, ਮੈਨੂੰ ਐਂ ਹੁੰਦਾ ਵੀ ਮੈਂ ਕੰਮ ਜਿਹੜਾ ਫਟਾਫਟ ਨਿਬੇੜ ਦੇਵਾਂ। ਅਤੇ ਇੱਥੇ ਮੈਂ ਇਕੱਲੀ ਹੀ ਜਿਹੜਾ ਆਪਣੇ ਕਵਰ ਚੜ੍ਹਾਉਣ ਲੱਗ ਗਈ ਸੀਗੀ। ਇਹ ਨਾ ਕਵਰ ਥੋੜ੍ਹੇ ਜਿਹੇ ਛੋਟੇ ਨੇ, ਗੱਦੇ ਥੋੜ੍ਹੇ ਜਿਹੇ ਜ਼ਿਆਦਾ ਵੱਡੇ ਆ ਅਤੇ ਇਹਦੀ ਜਿੱਪ ਵੀ ਜਿਹੜੀ ਖਰਾਬ ਹੋ ਗਈ ਹੈ, ਦੋ ਤਿੰਨ ਵਾਰੀ ਠੀਕ ਕਰਾਈ ਹੈ, ਕਿਉਂਕਿ ਨਾ ਜਦੋਂ ਵੀ ਲਗਾਉਂਦੇ ਹਾਂ ਤਾਂ ਉਹ ਛੋਟੀ ਪੈ ਜਾਂਦੀ ਹੈ, ਇਸ ਕਰਕੇ ਜਿੱਪ ਵੀ ਜਿਹੜੀ ਟੁੱਟ ਜਾਂਦੀ ਆ।
ਔਰ ਕਵਰ ਜਿਹੜੇ ਛੋਟੇ ਹੋਣ ਕਰਕੇ ਇਕੱਲੇ ਬੰਦੇ ਦੇ ਚੜ੍ਹਾਉਣੇ ਵੀ ਜਿਹੜੇ ਔਖੇ ਲੱਗਦੇ ਆ।
ਪਰ ਮੈਂ ਅੱਜ ਸੋਚਿਆ ਵੀ ਚਲੋ ਟਰਾਈ ਕਰਕੇ ਦੇਖਦੀ ਹਾਂ, ਸ਼ਾਇਦ ਪੈ ਹੀ ਜਾਣ, ਬਟ ਮੇਰੀ ਕੋਸ਼ਿਸ਼ ਕਾਮਯਾਬ ਰਹੀ। ਮੇਰੇ ਇਕੱਲੀ ਤੋਂ ਜਿਹੜੇ ਪੈ ਹੀ ਗਏ ਸੀਗੇ ਅਤੇ ਮੈਂ ਕਿੱਦਾਂ ਕਿੱਦਾਂ ਕੋਸ਼ਿਸ਼ ਕਰਕੇ ਜਿਹੜਾ ਇਕੱਲੀ ਨੇ ਕਵਰ ਜਿਹੜੇ ਚੜ੍ਹਾ ਹੀ ਲਏ ਸੀਗੇ, ਕਿਉਂਕਿ ਨਾ ਬਹੁਤ ਜ਼ਿਆਦਾ ਟਾਈਟ ਹੋ ਜਾਂਦੇ ਆ, ਕਿਉਂਕਿ ਦੋਨੇ ਸਾਈਡਾਂ ਤੋਂ ਜਿਹੜੇ ਫੜਨੇ ਪੈਂਦੇ ਹੁੰਦੇ ਆ, ਇੱਕੋ ਸਾਰ ਜਿਹੜੇ ਥੱਲੇ ਨੂੰ ਲੈ ਕੇ ਆਉਣੇ ਪੈਂਦੇ ਆ। ਬਟ ਮੈਂ ਕਿੱਦਾਂ ਕਿੱਦਾਂ ਕਰਕੇ ਜਿਹੜੇ ਇਹਨਾਂ ਨੂੰ ਚੜ੍ਹਾ ਹੀ ਲਿਆ ਸੀਗਾ।
ਲਓ ਜੀ, ਇੱਥੇ ਆਪਾਂ ਬੈੱਡ ਸ਼ੀਟ ਵੀ ਵਿਛਾ ਦਿੱਤੀ ਸੀ ਅਤੇ ਕਵਰ ਵੀ ਚੜ੍ਹਾ ਦਿੱਤੇ ਸੀਗੇ ਅਤੇ ਸਾਰਾ ਕੰਮ ਕੰਪਲੀਟ ਹੋ ਗਿਆ ਸੀ। ਬਟ ਆਪਣੇ ਜਿਹੜੇ ਸਿਰਹਾਣੇ ਆ ਨਾ, ਇਕੱਲੇ ਉਹੀ ਰਹਿ ਗਏ ਸੀ, ਕਿਉਂਕਿ ਜਿਹੜੀ ਰੂੰ ਸੀਗੀ ਉਹਨੂੰ ਮੈਂ ਧੁੱਪ ਲਵਾਉਣ ਵਾਸਤੇ ਧੁੱਪ ਵਿੱਚ ਰੱਖਿਆ ਹੋਇਆ ਸੀਗਾ ਅਤੇ ਬਸ ਆਪਣੇ ਸਿਰਹਾਣਿਆਂ ਦਾ ਹੀ ਕੰਮ ਜਿਹੜਾ ਰਹਿ ਗਿਆ ਸੀ, ਅਦਰਵਾਈਜ਼ ਆਪਣਾ ਸਾਰਾ ਕੰਮ ਹੁਣ ਨਿਬੜ ਚੁੱਕਿਆ ਸੀਗਾ।
ਲਓ ਜੀ, ਇਹਨਾਂ ਨੂੰ ਥੋੜ੍ਹੀ ਦੇਰ ਹੋਰ ਧੁੱਪ ਲੱਗ ਜੇ, ਉਸ ਤੋਂ ਬਾਅਦ ਜਿਹੜਾ ਆਪਾਂ ਆਪਣੇ ਸਿਰਹਾਣੇ ਆ ਜਿਹੜੇ ਭਰ ਦਾਂਗੇ।
ਲੋ ਜੀ, ਇੱਥੇ ਜਿਹੜੀ ਆਪਣੀ ਕੋਟਨ ਸੀ ਨਾ, ਬਾਹਰ ਬਹੁਤ ਜ਼ਿਆਦਾ ਧੁੱਪ ਸੀਗੀ, ਕਿਉਂਕਿ ਨਾ ਮੈਨੂੰ ਬਾਰ-ਬਾਰ ਜਾ ਕੇ ਇਹਨੂੰ ਫਰੋਲਣਾ ਪੈ ਰਿਹਾ ਸੀਗਾ ਅਤੇ ਧੁੱਪ ਇੰਨੀ ਜ਼ਿਆਦਾ ਸੀ ਔਰ ਨਾ ਵੈਸੇ ਜਿਹੜੀ ਰੂੰ ਸੀ ਉਹ ਸੁੱਕ ਹੀ ਚੁੱਕੀ ਸੀਗੀ। ਫਿਰ ਮੈਂ ਕੀ ਕੀਤਾ ਨਾ, ਇਹਨੂੰ ਚੱਕ ਕੇ ਜਿਹੜਾ ਅੰਦਰ ਹੀ ਲੈ ਆਈ। ਮੈਂ ਕਿਹਾ ਚਲੋ ਹਵਾ 'ਚ ਬੈਠ ਕੇ ਨਾ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਐਵੇਂ ਐਵੇਂ ਕਰਕੇ ਜਿਹੜਾ ਖੋਲ੍ਹ ਦੂੰਗੀ ਅਤੇ ਨਾਲੇ ਤਾਂ ਇਹਨੂੰ ਹਵਾ ਲੱਗ ਜੂਗੀ, ਉਸ ਤੋਂ ਬਾਅਦ ਜਿਹੜਾ ਮੈਂ ਇਹਨੂੰ ਭਰ ਦੂੰਗੀ। ਅਤੇ ਇੱਥੇ ਜੀ ਨਿਮਰਤ ਵੀ ਆ ਚੁੱਕੀ ਸੀਗੀ ਅਤੇ ਨਿਮਰਤ ਵੀ ਮੇਰੇ ਨਾਲ ਲੱਗ ਗਈ ਸੀ। ਪਹਿਲਾਂ ਮੈਂ ਇਹਨੂੰ ਚੇਂਜ ਵਗੈਰਾ ਕਰ ਦਿੱਤਾ ਸੀਗਾ ਅਤੇ ਉਸ ਤੋਂ ਬਾਅਦ ਜੀ ਨਿਮਰਤ ਮੇਰੇ ਨਾਲ ਹੀ ਲੱਗ ਗਈ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਬੱਚਿਆਂ ਨੂੰ ਵੀ ਖੇਡ ਲੱਗ ਜਾਂਦੀ ਹੁੰਦੀ ਹੈ ਵੀ ਕੋਈ ਚੀਜ਼ ਆ ਅਸੀਂ ਵੀ ਕਰੀਏ, ਹੈ ਨਾ। ਅਤੇ ਨਿਮਰਤ ਕਦੇ ਤਾਂ ਇਹਦੇ ਉੱਪਰ ਲਿਟ ਜਾਂਦੀ ਸੀ, ਕਦੇ ਕਦੇ ਇਹਨੂੰ ਚੱਕ ਕੇ ਉੱਪਰ ਪਾ ਲੈਂਦੀ ਸੀ, ਮਤਲਬ ਐਵੇਂ ਕਰਦੀ ਰਹੀ। ਅਤੇ ਜਿੰਨਾ ਚਿਰ ਮੈਂ ਲੱਗੀ ਰਹੀ, ਆਪ ਵੀ ਲੱਗੀ ਰਹੀ ਅਤੇ ਉਹਨੂੰ ਤਾਂ ਐਂ ਸੀ ਵੀ ਮੈਨੂੰ ਖੇਡ ਮਿਲ ਗਈ ਬਸ। ਅਤੇ ਫਿਰ ਮੈਨੂੰ ਐਂ ਸੀ ਮੈਂ ਫਟਾਫਟ ਇਹਨੂੰ ਭਰ ਦੇਵਾਂ, ਕਿਉਂਕਿ ਨਾ ਜੇ ਮੈਂ ਐਵੇਂ ਹੀ ਛੱਡਤਾ ਫਿਰ ਨਿਮਰਤ ਨੇ ਚੱਕ ਚੁੱਕ ਕੇ ਇੱਧਰ ਉੱਧਰ ਲੈ ਜਾਣੀ ਆ ਅਤੇ ਮੇਰੀ ਜਿਹੜੀ ਸਿਰਹਾਣਿਆਂ ਦੀ ਕੋਟਨ ਆ ਉਹ ਘੱਟ ਜਾਣੀ ਆ, ਹੈ ਨਾ। ਫਿਰ ਮੈਨੂੰ ਐਂ ਸੀ ਵੀ ਚਲੋ ਮੈਂ ਆਹ ਵਾਲਾ ਕੰਮ ਵੀ ਜਿਹੜਾ ਲੱਗੇ ਹੱਥ ਨਿਬੇੜ ਹੀ ਦਿੰਦੀ ਹਾਂ ਅਤੇ ਬਾਕੀ ਕੰਮ ਆ ਜਿਹੜਾ ਬਾਅਦ ਵਿੱਚ ਕਰੂੰਗੀ। ਅਤੇ ਇੱਥੇ ਜੀ ਮੈਂ ਕੋਟਨ ਨੂੰ ਚੰਗੀ ਤਰ੍ਹਾਂ ਫਰੋਲ ਲਿਆ ਸੀ ਅਤੇ ਹੁਣ ਮੈਂ ਸਿਰਹਾਣਿਆਂ ਦੇ ਵਿੱਚ ਭਰ ਦੂੰਗੀ। ਅਤੇ ਇੱਥੇ ਜਿਹੜੀ ਸਾਰੀ ਕੋਟਨ ਨੂੰ ਮੈਂ ਇੱਕ ਸਿਰਹਾਣੇ, ਕਿਉਂਕਿ ਨਾ ਮੈਂ ਅਲੱਗ ਅਲੱਗ ਰੱਖੀ ਹੋਈ ਸੀ, ਕਿਉਂਕਿ ਫਿਰ ਮੈਨੂੰ ਹਿਸਾਬ ਨਹੀਂ ਹੋਣਾ ਸੀ ਵੀ ਕਿੰਨੇ ਸਿਰਹਾਣੇ 'ਚ ਕਿੰਨੀ ਕੁ ਪਊਗੀ। ਇਸ ਕਰਕੇ ਦੋਨੇ ਸਿਰਹਾਣਿਆਂ ਦੀ ਮੈਂ ਅਲੱਗ ਅਲੱਗ ਰੱਖੀ ਹੋਈ ਸੀ ਵੀ ਮੈਨੂੰ ਧਿਆਨ 'ਚ ਰਹੇ ਵੀ ਇਹ ਇੱਕ ਸਿਰਹਾਣੇ ਦੀ ਹੈ, ਇਹ ਦੂਸਰੇ ਸਿਰਹਾਣੇ ਦੀ ਹੈ।
ਅਤੇ ਲਓ ਜੀ, ਇੱਥੇ ਇੱਕ ਸਿਰਹਾਣੇ ਦੇ ਵਿੱਚ ਮੈਂ ਇਹਨੂੰ ਪਾ ਕੇ ਜੀ ਹੁਣ ਮੈਂ ਇਹਦੇ ਜਿਹੜਾ ਮੂੰਹ ਸੀਗਾ ਉਹਨੂੰ ਸਿਉਂ ਦੂੰਗੀ। ਲਓ ਜੀ, ਸਿਉਣ ਤੋਂ ਬਾਅਦ ਫਿਰ ਡੰਡੇ ਨਾਲ ਨਾ ਇਹਨੂੰ ਚੰਗੀ ਤਰ੍ਹਾਂ ਬਰਾਬਰ ਕਰ ਦੂੰਗੀ ਕੁੱਟ ਕੇ ਇਸ ਤਰੀਕੇ ਨਾਲ।
ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ ਸਕੂਲ ਦਾ, ਹੈਂ ਹੈਂ।
ਲਓ ਜੀ, ਇੱਥੇ ਸਿਰਹਾਣੇ ਦੇ ਵਿੱਚ ਮੈਂ ਕੋਟਨ ਪਾ ਕੇ ਉਹਨੂੰ ਚੰਗੀ ਤਰ੍ਹਾਂ ਡੰਡੇ ਦੇ ਨਾਲ ਕੁੱਟ ਕੇ ਜਿਹੜਾ ਬਰਾਬਰ ਕਰ ਦੂੰਗੀ, ਵੀ ਸਾਰੀ ਥਾਂ 'ਤੇ ਜਿਹੜੀ ਬਰਾਬਰ ਬਰਾਬਰ ਹੋ ਜਾਊਗੀ। ਉਸ ਤੋਂ ਬਾਅਦ ਹੀ ਚੜ੍ਹਾ ਦੂੰਗੀ ਇਹਦੇ ਉੱਤੇ ਕਵਰ। ਅਤੇ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਜਿਹੜਾ ਪਿੱਲੋ ਬਣ ਕੇ ਤਿਆਰ ਹੋ ਗਿਆ ਹੈ ਨਾ, ਐਵੇਂ ਲੱਗਦਾ ਕਿ ਬਾਹਰੋਂ ਹੀ ਆਪਾਂ ਜਿਹੜਾ ਤਿਆਰ ਕਰਵਾਇਆ ਹੁੰਦਾ ਆ। ਅਤੇ ਇਸ ਤਰੀਕੇ ਨਾਲ ਜਿਹੜਾ ਆਪਾਂ ਆਪਣੇ ਜਿਹੜਾ ਟੁੱਟਿਆ ਹੋਇਆ ਸਿਰਹਾਣਾ ਹੁੰਦਾ ਹੈ ਨਾ, ਉਹਨੂੰ ਵਧੀਆ ਤਰੀਕੇ ਨਾਲ ਨਵਾਂ ਬਣਾ ਸਕਦੇ ਹਾਂ, ਜਿੱਦਾਂ ਕਿ ਹੁਣ ਮੈਂ ਬਣਾਇਆ ਗਾ। ਅਤੇ ਲਓ ਜੀ, ਇਹਦੇ ਨਾਲ ਹੀ ਆਪਾਂ ਆਪਣੇ ਵਲੋਗ the we and ਕਰਦੇ ਹਾਂ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੋਗ ਜਿਹੜਾ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਹੋਊਗਾ ਜੀ, ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਅਤੇ ਹੁਣ ਮਿਲਦੇ ਹਾਂ ਇੱਕ ਨਵੇਂ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।